ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੀ ਜੀ ਆਪਣੇ ਪਿੰਡ ਮੇਲਾ ਤੇ ਆਪਾਂ ਚਲੇ ਗਏ ਮੇਲੇ ਤੇ ਆਪਾਂ ਜਾ ਕੇ ਟੇਕਿਆ ਉੱਥੇ ਮੱਥਾ, ਤੇ ਮੱਥਾ ਟੇਕਣ ਤੋਂ ਬਾਅਦ ਆਪਾਂ ਬਾਹਰ ਨਿਕਲੇ ਤੇ ਵੇਖਿਆ ਤੇ ਵੀ ਲੰਗਰ ਲੱਗਾ ਸੀਗਾ ਪਕੌੜਿਆਂ ਦਾ। ਫਿਰ ਆਪਾਂ ਛਕੇ ਪਕੌੜੇ। ਪਕੌੜੇ ਬਹੁਤ ਵਧੀਆ ਤੇ ਬੜੇ ਸਵਾਦ ਬਣੇ ਸੀ। ਤੇ ਫਿਰ ਆਪਾਂ ਕਰਾਇਆ ਸੀਗਾ ਜੀ ਪੱਗ ਦਾ ਮੁਕਾਬਲਾ, ਜੋ ਕਿ ਹਰ ਇੱਕ ਗੁਰਦੁਆਰੇ ਵਿੱਚ ਸ਼ਾਇਦ ਹੋਣਾ ਚਾਹੀਦਾ ਹੈ ਤੇ ਸ਼ਾਇਦ ਕਰਾਉਂਦਾ ਕੋਈ ਨਹੀਂ ਗਾ, ਕਿਉਂਕਿ ਪੱਗ ਦਾ ਮੁਕਾਬਲਾ ਸਰਦਾਰਾਂ ਦੇ ਨਾਲ ਕੋਈ ਨਹੀਂ ਕਰ ਸਕਦਾ, ਕਿਉਂਕਿ ਇਹ ਪੱਗਾਂ ਆਪਣੇ ਹਿੱਸੇ ਆਈਆਂ ਏ ਤੇ ਵੱਧ ਚੜ੍ਹ ਕੇ ਨੌਜਵਾਨਾਂ ਨੂੰ ਪੱਗਾਂ ਲਾਉਣਾ ਚਾਹੀਦਾ ਏ ਤੇ ਪੱਗ ਹਰ ਇੱਕ ਨੌਜਵਾਨ ਨੂੰ ਬੰਨ੍ਹਣੀ ਚਾਹੀਦੀ ਆ, ਕਿਉਂਕਿ ਇਹ ਆਪਣੀ ਬਣਾਈ ਹੋਈ ਨਹੀਂ, ਇਹ ਗੁਰੂ ਸਾਹਿਬਾਨਾਂ ਵੱਲੋਂ ਬਣੀ ਹੋਈ ਆ ਤੇ ਆਪਾਂ ਨੂੰ ਪੱਗ ਜ਼ਰੂਰ ਬੰਨ੍ਹਣੀ ਚਾਹੀਦੀ ਆ। ਆਪ ਵੀ ਤੇ ਆਪਣੇ ਬੱਚਿਆਂ ਨੂੰ ਵੀ ਪੱਗ ਦੀ ਜਾਚ ਸਿਖਾਓ। ਤੇ ਫਿਰ ਆਪਾਂ ਚਲੇ ਗਏ ਜੀ ਲੋਅ 'ਤੇ, ਤੇ ਫਿਰ ਆਪਾਂ ਉੱਥੇ ਜਾ ਕੇ ਚਾਰ ਪੰਜ ਲਾਏ ਫੁਲਕੇ। ਫੁਲਕੇ ਪਕਾਉਣ ਤੋਂ ਬਾਅਦ ਫਿਰ ਆਪਾਂ ਨੂੰ ਲੱਗ ਗਈ ਜੀ ਭੁੱਖ, ਤੇ ਫਿਰ ਆਪਾਂ ਛਕਿਆ ਜੀ ਲੰਗਰ, ਕਿਉਂਕਿ ਲੰਗਰ ਛਕਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇਹ ਵੀ ਕਾਰੋਬਾਰ ਆ। ਤੇ ਉਸ ਤੋਂ ਬਾਅਦ ਵਿੱਚ ਫਿਰ ਆਪਾਂ ਵੇਖਿਆ ਜੀ ਮੇਲਾ। ਮੇਲਾ ਲੱਗਾ ਸੀ, ਜਿੱਦਾਂ ਕਿ ਸਾਰੇ ਜਣਿਆਂ ਨੂੰ ਪਤਾ ਵੀ ਦੁਕਾਨਾਂ 'ਚ ਹੀ ਮੇਲਾ ਹੁੰਦਾ। ਆਮ ਲੋਕੀ ਇਹੋ ਸਮਝਦੇ ਆ ਵੀ ਦੁਕਾਨਾਂ 'ਚ ਹੀ ਮੇਲਾ, ਪਰ ਮੇਲਾ ਹੁੰਦਾ ਗੁਰੂ ਘਰ ਜਾ ਕੇ।